ਬਹੁਤ ਹੀ ਖਤਰਨਾਕ ਰਸਾਇਣ ਔਰ ਇੱਕ ਪੜ੍ਹੇ ਲਿਖੇ ਡਾਕਟਰਾਂ ਵੱਲੋਂ ਜੋ ਸਰਕਾਰ ਦੀ ਨੀਤੀ ਸੀ ਕਿ ਇਹਨਾਂ ਨੂੰ ਪੜ੍ਹਾਵਾਂਗੇ, ਲੈਪਟਾਪ ਦੇਵਾਂਗੇ, ਪਰ ਅੱਜ ਉਹ ਜਿਹੜੀ ਉਹਨਾਂ ਦੀ ਮਾਨਸਿਕਤਾ ਹੈ, ਉਹ ਸਾਫ਼ ਜ਼ਾਹਰ ਹੁੰਦੀ ਹੈ ਕਿ ਇੱਕ ਡਾਕਟਰ ਬਣਨ ਦੇ ਬਾਵਜੂਦ ਵੀ ਅਜਿਹੀਆਂ ਜ਼ਹਿਰਾਂ ਤਿਆਰ ਕੀਤੀਆਂ ਗਈਆਂ ਜਿਹਨਾਂ ਲੱਖਾਂ ਬੰਦਾ
ਮੁਰਦਾਬਾਦ ਦੇ ਨਾਅਰੇ ਲਾਏ ਗਏ ਆ। ਤਾਂ ਹੁਣ
ਦੇਸ਼ ਦੇ ਵਿੱਚ ਮਰ ਸਕਦਾ ਸੀ ਔਰ ਉਸ ਜ਼ਹਿਰ ਦਾ ਹਜੇ ਤੱਕ ਕੋਈ ਤੋੜ ਵੀ ਨਹੀਂ ਬਣਿਆ।
ਮੁਰਦਾਬਾਦ।
ਸਾਇਨਾਈਡ ਨਾਲੋਂ ਵੀ ਕਈ ਗੁਣਾ ਜ਼ਿਆਦਾ ਉਹ ਖਤਰਨਾਕ ਜ਼ਹਿਰ ਤਿਆਰ ਕਰ ਰਹੇ ਸੀ, ਜੋ ਫੜਿਆ ਗਿਆ ਗੁਜਰਾਤ ATS ਵੱਲੋਂ। ਔਰ ਇੱਕ ਲੇਡੀ ਡਾਕਟਰ ਦੇ ਘਰੋਂ AK-47 ਫੜੀ ਜਾਣੀ ਔਰ ਇੱਕ ਡਾਕਟਰ ਦੇ ਹੋਸਟਲ ਦੇ ਵਿੱਚੋਂ AK-47 ਫੜੀ ਜਾਣੀ, ਇਹ ਦੇਸ਼ ਦੇ ਵਿੱਚ ਜੋ ਗ੍ਰਹਿ ਯੁੱਧ ਕਰਨਾ ਚਾਹੁੰਦੇ ਆ, ਜੋ ਇਹਨਾਂ ਦਾ ਮਨਸੂਬਾ ਹੈ ਕਿ ਅਸੀਂ ਗਜਬਾ ਹਿੰਦ ਕਰਨੇ, ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਗਜਬਾ ਹਿੰਦ ਨਹੀਂ ਹੋਣ ਦੇਵਾਂਗੇ, ਜਲਵਾ ਹਿੰਦ ਜ਼ਰੂਰ ਹੋ ਸਕਦਾ ਹੈ।
ਕੇ ਗੱਦਾਰੋਂ ਕੋ